ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਾਂ ਖੜੇ ਆ ਪਿੰਡ ਪੰਨਵਾ, ਪੰਨਵਾ ਦੇ ਦਰਬਾਰ ਸਾਹਿਬ ਦੇ ਬਾਹਰ ਖੜੇ ਆ। ਬਾਬਾ ਬੰਦਾ ਸਿੰਘ ਬਹਾਦਰ ਪ੍ਰਬੰਧਕ ਕਮੇਟੀ ਦੇ ਵੱਲੋਂ ਤੁਹਾਨੂੰ ਪਤਾ ਹੀ ਆ ਕਿ ਪਿਛਲੇ ਦਿਨੀ ਜਿਹੜਾ ਡਰਾ ਪੰਜ ਫਰਵਰੀ ਨੂੰ ਕੱਢਿਆ ਗਿਆ, ਵੱਡਾ ਡਰਾ, ਜਿਹਦੇ ਪਹਿਲੇ ਨਾਮ ਦੇ ਵਿੱਚ ਥਾਰ ਗੱਡੀ ਅੱਠ ਸੌ ਪਚਵੰਜਾ ਫੋਰ ਬਾਈ ਫੋਰ ਜਾਂ ਕੈਸ਼ ਦੀ ਆਪਸ਼ਨ ਸੀਗੀ, ਤੇ ਤੁਸੀਂ ਬੜੇ ਪਾਰਦਰਸ਼ੀ ਢੰਗ ਦੇ ਨਾਲ ਜਿਹੜਾ ਡਰਾ ਨਿਕਲਦਾ ਦੇਖਿਆ। ਤੇ ਅੱਜ ਜਿਹੜੇ ਪਹਿਲੇ ਨਾਮ ਦੇ ਵਿੱਚ ਜਿਨ੍ਹਾਂ ਨੂੰ ਇਨਾਮ ਨਿਕਲਿਆ ਸੀਗਾ ਥਾਰ ਗੱਡੀ, ਉਹ ਆਪਣੇ ਸਾਹਮਣੇ ਖੜੇ ਨੇ ਸਰਦਾਰ ਬਲਵੰਤ ਸਿੰਘ, ਭਲਾਈਆਣਾ ਪਿੰਡ ਇਹਨਾਂ ਦਾ। ਪੂਰੀ ਗੱਲਬਾਤ ਕਰਦੇ ਆ। ਅੱਜ ਪਹਿਲੇ ਨਾਮ ਦੀ ਜਿਹੜੀ ਇਹਨਾਂ ਨੂੰ ਰਾਸ਼ੀ ਹੈ ਉਹ ਦਿੱਤੀ ਜਾ ਰਹੀ ਹੈ। ਪੂਰੀ ਗੱਲਬਾਤ ਕਰਦੇ ਆ। ਅੰਕਲ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਕਿਹੜਾ ਪਿੰਡ ਹੈ ਜੀ ਆਪਣਾ?
ਮੇਰਾ ਮੇਰਾ ਪਿੰਡ ਜੀ ਭਲਾਈਆਣਾ।
ਪੂਰੀ ਗੱਲਬਾਤ ਦੱਸ ਦਿਓ। ਭਲਾਈਆਣਾ,
ਹਾਂਜੀ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦੇ ਵਿੱਚ ਮੌਜੂਦ ਆ।
ਠੀਕ ਹੈ ਜੀ। ਤੇ ਕੀ ਕੰਮਕਾਰ ਕਰਦੇ ਹੋ ਤੁਸੀਂ?
ਹਾਂਜੀ, ਮੈਂ ਭੱਠੇ ਤੇ ਮੁਨਸ਼ੀ ਆ ਜੀ।
ਠੀਕ ਹੈ ਜੀ। ਤੇ ਤੁਸੀਂ ਜਿਹੜਾ ਮਤਲਬ ਕੀ ਸੋਚ ਕੇ ਕੂਪਨ ਪਾਏ ਸੀਗੇ?
ਅਸੀਂ ਇਹ ਸੋਚ ਕੇ ਪਾਇਆ ਸੀ ਪਾਰਦਰਸ਼ੀ ਢੰਗ ਦੇ ਨਾਲ ਵਧੀਆ ਨਾਮ ਨਿਕਲਦਾ ਜੀ ਇੱਥੇ।
ਹਾਂ
ਪਹਿਲਾਂ ਹੀ ਮੈਂ ਯੂਟਿਊਬਰ ਜਿਹੜਾ ਗੁਰਮੇਲ ਸਿੰਘ ਆ, ਉਹਦੇ ਕੋਲੇ ਮੈਂ ਸਾਲ ਡੇਢ ਸਾਲ ਤੋਂ ਪਾਉਂਦਾ ਆਇਆ ਤੇ ਉਮੀਦ ਸੀ ਵੀ ਨਾਮ ਨਿਕਲੂਗਾ, ਧੰਨ ਗੁਰੂ ਰਾਮਦਾਸ ਕਰਨਗੇ ਕਿਰਪਾ।
ਹਾਂ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਤੇ ਪਿੱਛੇ ਪਹਿਲਾਂ ਵੀ ਕੋਈ ਹੋਰ ਤੁਹਾਨੂੰ ਨਾਮ ਨਿਕਲਿਆ ਕਦੇ ਲੱਗਿਆ?
ਨਹੀਂ ਪਹਿਲਾਂ ਨਹੀਂ ਨਿਕਲਿਆ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ,
ਤਾਂ ਮਤਲਬ ਘੱਟੋ ਘੱਟ ਸਾਲ ਡੇਢ ਸਾਲ ਤੋਂ ਤੁਸੀਂ ਕੋਸ਼ਿਸ਼ਾਂ ਕਰਦੇ ਰਹੇ।
ਸਾਲ ਡੇਢ ਸਾਲ ਤੋਂ ਮੈਂ ਪਾ ਰਿਹਾ ਸੀ। ਹਾਂਜੀ ਹਾਂਜੀ, ਉਮੀਦ ਸੀ ਵੀ ਪਾਰਦਰਸ਼ੀ ਢੰਗ ਨਾਲ ਨਿਕਲਦਾ ਇਹ ਤੇ ਨਿ- ਆਪਣਾ ਨੰਬਰ ਮਹਾਰਾਜ ਸੁਣੂਗਾ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ
ਤੇ ਹੁਣ ਫਿਰ ਤੁਹਾਨੂੰ ਜਿਹੜਾ ਪਹਿਲਾ ਨਾਮ ਲੱਗ ਗਿਆ, ਤੇ ਉਹ ਫਿਰ ਤੁਹਾਨੂੰ ਇਹਨਾਂ ਨੇ ਇਹ ਨਹੀਂ ਕਿਹਾ ਕਿ ਤੁਸੀਂ ਸਾਨੂੰ ਨਾਮ ਹੀ ਦੇਵਾਂਗੇ, ਟਰੈਕਟਰ ਲੈ ਕੇ ਦੇਵਾਂਗੇ ਜਾਂ ਥਾਰ ਗੱਡੀ ਲੈ ਕੇ ਦੇਵਾਂਗੇ?
ਹਾਂਜੀ। ਨਹੀਂ, ਉਹ ਇਹਨਾਂ ਦੇ ਵੱਲੋਂ ਸਾਰੀ ਸਾਰੀਆਂ ਆਪਸ਼ਨਾਂ ਖੁੱਲੀਆਂ ਜੀ।
ਹਾਂ,
ਟਰੈਕਟਰ ਕਿਹਾ ਸੀ ਇਹਨਾਂ ਨੇ, ਜਾਂ ਕੈਸ਼ ਕਹਿੰਦੇ, ਜਾਂ ਉਹ ਜੀ ਮਰਜ਼ੀ ਕਰ ਲਓ, ਉਹ ਸਾਡੀ ਮਰਜ਼ੀ ਹੈ ਜੀ, ਸਾਡੇ ਤੇ ਡਿਪੈਂਡ ਹੈ, ਸਾਡਾ ਫੈਸਲਾ ਉਹ- ਉਹਦੇ ਤੇ ਨਿਰਭਰ ਹੈ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਤੇ ਤੁਹਾਨੂੰ ਜਿਹੜੀ ਰਕਮ ਹੈ ਉਹ ਪੂਰੀ ਮਿਲ ਚੁੱਕੀ ਹੈ, ਸੰਤੁਸ਼ਟ ਹੋ ਤੁਸੀਂ?
ਬਿਲਕੁਲ ਹਾਂਜੀ, ਸਾਨੂੰ ਕੁਝ ਚੈੱਕ ਦੇ ਰੂਪ ਚ, ਕੁਝ ਸਾਨੂੰ ਨਗਦੀ ਦੇ ਰੂਪ ਦੇ ਵਿੱਚ ਇਹਨਾਂ ਨੇ ਕਮੇਟੀ ਵੱਲੋਂ ਸਾਨੂੰ ਅਦਾ ਕਰਤੀ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ।
ਬਿਲਕੁਲ ਸੰਤੁਸ਼ਟ ਹਾਂ ਜੀ।
ਮਤਲਬ ਤੁਹਾਨੂੰ ਜਿਵੇਂ ਕਈ ਨਾ ਲੋਕ ਜਾਂ ਕਮੈਂਟਾਂ ਦੇ ਵਿੱਚ ਕਹਿ ਦਿੰਦੇ ਆ ਜਾਂ ਉਦਾਂ ਕਹਿ ਦਿੰਦੇ ਵੀ ਇਹ ਆਪਦੇ ਬੰਦਿਆਂ ਨੂੰ ਡਰਾ ਕੱਢ ਦਿੰਦੇ ਆ।
ਨਹੀਂ ਬਿਲਕੁਲ ਜੀ, ਆਪਾਂ ਤਾਂ ਇੱਧਰ ਪੰਨਵਾ ਪਿੰਡ ਸੁਣਿਆ ਪਹਿਲੀ ਵਾਰ ਹੈ।
ਠੀਕ ਹੈ ਜੀ।
ਹਾਂਜੀ, ਤੇ ਨਾ ਤੁਸੀਂ ਤੁਹਾਨੂੰ ਨਹੀਂ ਵੀ ਪਤਾ ਵੀ ਭਲਾਈਆਣਾ ਕਿੱਥੇ ਜੇ ਹੈ।
ਹਾਂਜੀ ਹਾਂ,
ਹਾਂਜੀ, ਉਹ ਮੁੰਡੇ ਇੱਥੋਂ ਉਹ ਡੇਢ ਸੌ ਦੇ ਲਗਭਗ ਕਿਲੋਮੀਟਰ ਹੋਊਗਾ ਜੀ,
ਇੱਥੋਂ ਕਿੰਨਾ ਕਿਲੋਮੀਟਰ ਪੈਂਦਾ ਹੋਊਗਾ ਜੀ? ਡੇਢ ਸੌ ਦੇ ਲਗਭਗ
ਇੱਕ ਸੌ ਚਾਲੀ ਕਿਲੋਮੀਟਰ ਬਾਅਦ ਹੈ ਜੀ।
ਡੇਢ ਸੌ ਕਿਲੋਮੀਟਰ ਦੇ ਲਗਭਗ ਹੈਗਾ ਜੀ।
ਜੀ।
ਤੇ ਬਠਿੰਡਾ ਮੁਕਤਸਰ ਰੋਡ ਦੇ ਉੱਤੇ ਸੈਂਟਰ ਦੇ ਵਿੱਚ ਸੈੱਟ ਹੈ,
ਬਠਿੰਡਾ ਤੋਂ ਸ਼੍ਰੀ ਮੁਕਤਸਰ ਰੋਡ ਤੇ ਹੈ।
ਠੀਕ ਹੈ ਜੀ, ਠੀਕ ਹੈ ਜੀ।
ਗਿੱਦੜਬਾਹਾ ਟੀ ਪੁਆਇੰਟ ਤੇ ਜੀ। ਹਾਂਜੀ
ਤੇ ਮਤਲਬ ਹੁਣ ਤੁਸੀਂ ਸੰਤੁਸ਼ਟ ਹੋ ਪੂਰੇ?
ਬਿਲਕੁਲ। ਹਾਂਜੀ,
ਠੀਕ ਹੈ ਜੀ। ਤੇ ਅੱਗੇ ਜਿਹੜੀ ਆਪਣੇ ਪੰਜਾਬ ਦੀ ਆਵਾਮ ਆ, ਜਨਤਾ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਕਿ ਜਿਹੜੇ ਡਰਾ ਚੱਲਦੇ ਨੇ ਇਹ?
ਉਹਨਾਂ ਨੂੰ ਅਸੀਂ ਉਹਨਾਂ ਨੂੰ ਅਸੀਂ ਇਹ ਸੁਨੇਹਾ ਦੇਣਾ ਚਾਹੂੰਗਾ ਜਿਹੜੇ ਗੁਰੂ ਘਰਾਂ ਦੇ ਵਿੱਚ ਚੱਲ ਰਹੇ ਆ ਡਰਾ, ਉੱਥੇ ਜਿਹੜੇ ਸਹੀ ਯੂਟਿਊਬਰ ਉਹਨਾਂ ਕੋਲੇ ਪਾਓ, ਜੇ ਫਰਾਡ ਹੋ ਰਿਹਾ ਕਈ, ਉਹਨਾਂ ਤੇ ਵਿਸ਼ਵਾਸ ਨਾ ਕਰੋ।
ਹੂੰ, ਠੀਕ ਹੈ ਜੀ।
ਹਾਂਜੀ
ਹਾਂ, ਕਈ ਨਾ ਬੰਦੇ ਵੈਸੇ ਵੀ ਵੀਡੀਓ ਪਾ ਕੇ ਇਹ ਗੱਲ ਕਹਿੰਦੇ ਕਿ ਸਾਡਾ ਡਰਾ ਹੀ ਚੰਗਾ ਹੈਗਾ, ਬਾਕੀ ਡਰਾ ਨੇ ਜਿਹੜੇ ਉਹ ਫਰਾਡ ਚੱਲ ਰਹੇ ਹੈਗੇ, ਵੀ ਉਹਨਾਂ ਲੋਕਾਂ ਤੋਂ ਵੀ ਬਚੋ। ਤੇ ਹੁਣ ਅਗਲਾ ਡਰਾ ਜਿਹੜਾ ਉਹ ਮਟਰਾ ਪਿੰਡ ਸੰਗਰੂਰ ਜ਼ਿਲ੍ਹੇ ਦੇ ਲਾਗੇ ਹੀ, ਇੱਥੋਂ ਨੇੜੇ ਪਿੰਡ ਹੈ, ਉੱਥੇ ਚੱਲ ਰਿਹਾ ਹੈਗਾ, ਜਿਹੜਾ ਕਿ ਤਿੰਨ ਮਾਰਚ ਨੂੰ ਵੱਡਾ ਡਰਾ ਤੇ ਸੋਲਾਂ ਫਰਵਰੀ ਨੂੰ ਨਿਕਲਣਾ ਮਿਨੀ ਡਰਾ।
ਬਿਲਕੁਲ ਜੀ, ਬਿਲਕੁਲ। ਹਾਂਜੀ ਹਾਂਜੀ,
ਤੇ ਉਹਦੇ ਵਿੱਚ ਵੀ ਪਾਓਗੇ ਫਿਰ ਕੂਪਨ, ਅਜਮਾਓਗੇ ਕਿਸਮਤ ਆਪਣੀ?
ਠੀਕ ਹੈ ਜੀ। ਬਿਲਕੁਲ ਬਿਲ- ਬਿਲਕੁਲ ਜੀ, ਬਿਲਕੁਲ ਬਿਲਕੁਲ।
ਠੀਕ ਹੈ ਜੀ। ਲਓ ਜੀ ਸੰਗਤ ਜੀ, ਇਹਨਾਂ ਨੂੰ ਚੈੱਕ ਆ ਜਿਹੜਾ ਪ੍ਰਧਾਨ ਜੀ ਸੌਂਪਣਗੇ, ਤੇ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਨੇ ਜਿਹੜੇ ਉਹਨਾਂ ਨੇ ਚੈੱਕ ਦਿੱਤਾ, ਤੇ ਬਾਕੀ ਜਿਹੜੀ ਰਕਮ ਤੁਹਾਨੂੰ ਨਗਦ ਦਿੱਤੀ ਹੈ ਜੀ ਉਹ ਵੀ ਦਿਖਾ ਦਿਓ। ਤੇ ਲਓ ਜੀ, ਇਹ ਰਕਮ ਜਿਹੜੀ ਇਹਨਾਂ ਨੂੰ ਬਾਕੀ ਦਿੱਤੀ ਹੈ। ਪੂਰਾ ਤੁਸੀਂ ਸੰਤੁਸ਼ਟ ਹੋ ਪੂਰੇ?
ਬਿਲਕੁਲ।
ਠੀਕ ਹੈ ਜੀ। ਲਓ ਜੀ ਸੰਗਤ ਜੀ, ਦੇਖ ਲਓ ਤੁਸੀਂ, ਆਪਾਂ ਗੁਰਦੁਆਰਾ ਸਾਹਿਬ ਦੇ ਵਿੱਚ ਖੜੇ ਆ ਤੇ ਬੜੀ ਪਾਰਦਰਸ਼ੀ ਢੰਗ ਦੇ ਨਾਲ ਜਿਹੜਾ ਡਰਾ ਕੱਢਿਆ ਗਿਆ ਸੀ ਤੇ ਉਹਦੀ ਜਿਹੜੀ ਪੂਰੀ ਕੀਮਤ ਹੈ ਉਹ ਇਹਨਾਂ ਨੂੰ ਸਰਦਾਰ ਬਲਵੰਤ ਸਿੰਘ ਜੀ ਭਲਾਈਆਣਾ ਸਾਹਿਬ ਨੂੰ ਦੇਤੀ ਹੈ ਤੇ ਇਹ ਸੰਤੁਸ਼ਟ ਨੇ। ਇਸੇ ਤਰ੍ਹਾਂ ਹੀ ਜਿਹੜੇ ਗੁਰਦੁਆਰਾ ਸਾਹਿਬ ਦੇ ਡਰਾ ਨੇ ਉਹ ਚੰਗੇ ਡਰਾ ਹੁੰਦੇ ਆ ਤੇ ਵੈਰੀਫਾਈ ਕਰਨਾ ਚਲੋ ਜ਼ਰੂਰੀ ਆ ਤੇ ਕਈ ਲੋਕ ਫਰਾਡ ਵੀ ਕਰਦੇ ਆ, ਉਹਨਾਂ ਤੋਂ ਬਚੋ। ਤੇ ਇੰਨਾ ਕਹਿੰਦਾ ਖਿਮਾ ਦਾ ਜਾਚਕਾਂ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।